ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਾਲਿਸਤਾਨੀ ਖੋਤਾ ਪੰਨੂ ਹੈ, ਉਹ ਬੈਠਾ ਹੈ ਅਮਰੀਕਾ ਦੇ ਵਿੱਚ। ਦੋ ਕੁ ਦਿਨਾਂ ਤੋਂ ਇੱਕ ਉਹਦੀ ਪੋਸਟ ਘੁੰਮ ਰਹੀ ਹੈ, ਜਿਹਦੇ ਵਿੱਚ ਉਹ ਕਹਿੰਦਾ ਸਾਡੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨਾਲ ਸਿੱਧੀ ਗੱਲਬਾਤ ਹੈ। ਉਹ ਅੱਜ ਮੈਨੂੰ ਕਿਸੇ ਸੱਜਣ ਨੇ ਫੋਨ ਕਰਕੇ ਦੱਸਿਆ, ਪੋਸਟ ਵੀ ਭੇਜੀ। ਉਹ ਕਹਿੰਦੇ ਜੀ, ਜਿਹੜੀਆਂ ਕੰਪਨੀਆਂ ਸਰਕਾਰ ਨੂੰ ਫੰਡਿੰਗ ਕਰਦੀਆਂ ਨੇ ਇਲੈਕਸ਼ਨ ਵੇਲੇ, ਤੇ ਸਰਕਾਰ ਵੱਲੋਂ ਉਹਨਾਂ ਦਾ ਇੱਕ ਪੋਸਟਰ ਰਿਲੀਜ਼ ਕੀਤਾ ਜਾਂਦਾ ਹੈ ਤੇ ਥੋੜ੍ਹੀ ਬਹੁਤੀ ਉਹਨਾਂ ਨੂੰ ਫੂਕ ਦਿੱਤੀ ਜਾਂਦੀ ਹੈ, ਪੰਪ ਦੇ ਦਿੱਤੇ ਜਾਂਦੇ ਆ ਵੀ ਇਹ ਸਾਡੇ ਬੰਦੇ ਆ। ਤੇ ਇੱਕ ਈਮੇਲ ਆ ਜਾਂਦੀ ਹੈ, ਜਾਣੀ ਕਿ ਅਖਬਾਰ ਦੇ ਵਿੱਚ ਕੋਈ ਸੁਰਖੀ ਬਣ ਕੇ ਖਬਰ ਲੱਗ ਜਾਂਦੀ ਹੈ। ਤੇ ਪੰਨੂ ਨੂੰ ਵੀ ਉਹ ਖਤ, ਉਹ ਲੈਟਰ ਛੋਟਾ ਜਿਹਾ ਈਮੇਲ ਰਾਹੀਂ ਆਇਆ ਸੀ ਤੇ ਉਹਨੇ ਵਾਇਰਲ ਕਰਤਾ ਤੇ ਕਿਹਾ ਕਿ ਸਾਡੀ ਟਰੰਪ ਦੇ ਨਾਲ ਸਿੱਧੀ ਗੱਲਬਾਤ ਹੈ। ਇਹ ਕਿਉਂ ਕਿਹਾ? ਮਤਲਬ ਜਿਹੜੇ ਇੱਥੋਂ ਭਗੌੜੇ ਭਗੂੜੇ ਲੋਕ ਜਾਂਦੇ ਨੇ ਭਾਰਤ ਤੋਂ, ਦੋ ਨੰਬਰ ਵਿੱਚ 30-30, 40-40 ਲੱਖ ਰੁਪਈਆ ਜਾ ਕੇ ਲਾ ਕੇ ਜਾਂਦੇ ਆ, ਉਹਨਾਂ ਦੇ ਕੋਲੋਂ 5-7 ਲੱਖ ਰੁਪਈਆ ਲੈ ਲੈਂਦੇ ਨੇ ਵੀ ਤੁਸੀਂ ਬੇਪਰਵਾਹ ਹੋ ਕੇ ਵਿਚਰੋ, ਕੰਮ ਕਰੋ ਤੇ ਤੁਹਾਨੂੰ ਗ੍ਰੀਨ ਕਾਰਡ ਅਮਰੀਕਾ ਦਾ ਅਸੀਂ ਦਵਾ ਦਿਆਂਗੇ, ਸਾਡੀ ਟਰੰਪ ਦੇ ਨਾਲ ਸਿੱਧੀ ਗੱਲਬਾਤ ਹੈ। ਜਾਣੀ ਕਿ ਲੋਕਾਂ ਦੇ ਨਾਲ ਫਰਾਡ ਕਰਨ ਵਾਸਤੇ ਇਹ ਸ਼ੋਸ਼ੇ ਪੰਨੂ ਖੋਤੇ ਖਾਲਿਸਤਾਨੀ ਵੱਲੋਂ ਛੱਡੇ ਜਾਂਦੇ ਆ। ਮੈਂ ਬੇਨਤੀ ਕਰਨੀ ਹੈ ਜਿਹੜੇ ਅਮਰੀਕਾ ਦੇ ਲੋਕ ਨੇ, ਕੈਨੇਡਾ ਦੇ ਲੋਕ ਨੇ, ਵੀ ਇਸ ਕਤੀੜ ਦੀ ਨਾ ਟਰੂਡੋ ਦੇ ਨਾਲ ਬਣੀ, ਨਾ ਜਿਹੜਾ ਬਾਅਦ ਵਿੱਚ ਪ੍ਰਧਾਨ ਮੰਤਰੀ ਬਣਿਆ ਕੈਨੇਡਾ ਦਾ ਉਹਦੇ ਨਾਲ ਬਣੀ, ਨਾ ਹੀ ਟਰੰਪ ਇਹਨੂੰ ਜਾਣਦਾ। ਜਦੋਂ ਪਹਿਲਾਂ ਉਹਦਾ ਸਮਾਗਮ ਹੋਇਆ ਸੀ ਟਰੰਪ ਦਾ, ਜਦੋਂ ਰਾਸ਼ਟਰਪਤੀ ਬਣੇ ਨੇ, ਉੱਥੇ ਸਭ ਨੂੰ ਸੱਦੇ ਪੱਤਰ ਦਿੱਤੇ ਗਏ ਸੀ। ਉੱਥੇ ਟਿਕਟ ਸੀ 25-25 ਹਜ਼ਾਰ ਡਾਲਰ ਦੀ, ਤੇ ਇਹ ਵੀ 25,000 ਡਾਲਰ ਦੇ ਕੇ ਟਿਕਟ ਲੈ ਕੇ ਵਗ ਗਿਆ ਸੀ। ਉੱਥੇ ਫੋਟੋਆਂ ਖਿਚਾਈ ਗਿਆ, ਸੈਲਫੀਆਂ ਪਾਈ ਗਿਆ ਕਿ ਮੈਨੂੰ ਟਰੰਪ ਨੇ ਸੱਦਿਆ। ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਇਹ ਇਹੋ ਜਿਹੇ ਸ਼ੋਸ਼ੇ ਕਿਉਂ ਛੱਡਦੇ ਹੁੰਦੇ ਆ? ਮਤਲਬ ਵੀ ਲੋਕਾਂ ਦੀ ਨਜ਼ਰ ਵਿੱਚ ਮੇਰੀ ਇਮੇਜ ਬਹੁਤ ਵੱਡੀ ਹੋ ਜੇ ਤੇ ਲੋਕ ਕਹਿਣ ਵੀ ਟਰੰਪ ਨਾਲ ਸਿੱਧੀ ਗੱਲਬਾਤ ਹੈ, ਤੇ ਫਿਰ ਲੋਕ ਜਿਹੜੇ ਬੇਵਕੂਫ ਹੁੰਦੇ ਆ ਵੀ ਵੱਧ ਤੋਂ ਵੱਧ ਡਾਲਰ, ਜਾਣੀ ਕਿ ਲੱਖਾਂ ਰੁਪਈਆ ਮੈਨੂੰ ਦੇ ਦੇਣ ਤੇ ਅਸੀਂ ਆਪਣੇ ਘਰ ਭਰ ਲਈਏ। ਤੇ ਜਿੰਨੇ ਵੀ ਭਾਰਤ ਤੋਂ ਲੋਕ ਜਾਂਦੇ ਆ ਜਾਂ ਅਮਰੀਕਾ ਦੇ ਵਿੱਚ ਥੋੜ੍ਹੇ ਬਹੁਤੇ ਸੈਟਲ ਹੋਏ ਨੇ ਜਾਂ ਨਹੀਂ ਹੋਏ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਦੇ ਝਾਂਸੇ ਵਿੱਚ ਨਾ ਆਇਆ ਕਰੋ। ਇਹ ਸਿਰੇ ਦੀਆਂ ਕਤੀੜਾਂ ਨੇ, ਕਹਿ ਲਈਏ ਨਾ, ਜੇ ਤੁਸੀਂ ਸਭ ਤੋਂ ਵੱਡਾ ਠੱਗ ਤੇ ਸਭ ਤੋਂ ਘਟੀਆ ਕਤੀੜ ਕੋਈ ਲੱਭਣੀ ਹੋਵੇ, ਉਹ ਖਾਲਿਸਤਾਨੀਆਂ ਵਿੱਚੋਂ ਪੰਨੂ ਨੂੰ ਲੱਭ ਲਿਓ ਤੇ ਪੰਜ ਚਾਰ ਚਮਚੇ ਹੋਰ ਨੇ, ਇਹ ਉਹ ਨੇ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਅੱਜ ਤੱਕ ਇੱਕ ਵੀ ਪੈਸਾ ਇਹਨਾਂ ਨੇ ਕੌਮ ਤੇ ਲਾਇਆ ਹੋਵੇ, ਅਮਰੀਕਾ ਦੇ ਵਿੱਚ ਕਿਸੇ ਇੱਕ ਬੰਦੇ ਦੀ ਹੈਲਪ ਕੀਤੀ ਹੋਵੇ? ਹਾਂ, ਲੈਟਰ ਪੈਡ ਇਧਰੋਂ ਸਿਮਰਨਜੀਤ ਮਾਨ ਬੁੱਢਾ ਜਿਹੜਾ ਮਰਨ ਵਾਲਾ, ਉਹ ਵੇਚ ਦਿੰਦਾ ਤੇ ਉਧਰ ਜਾ ਕੇ ਉਹਦੇ ਕੋਲੇ ਉਹ ਵੇਚ ਦਿੰਦਾ। ਬਸ ਇੰਨਾ ਕੰਮ ਹੈ ਇਹਨਾਂ ਦਾ। ਇਹ ਐਡੇ ਵੱਡੇ ਗੱਪ ਸ਼ੜੱਪ ਫੜਾਂ ਕਿਉਂ ਮਾਰਦੇ ਨੇ? ਇਹ ਚੀਜ਼ਾਂ ਵਾਇਰਲ ਕਿਉਂ ਕਰਦੇ ਨੇ ਕਿ ਮੈਨੂੰ ਵੀ ਲੈਟਰ ਆਇਆ ਟਰੰਪ ਦਾ, ਜਾਣੀ ਕਿ ਪੰਪ ਦਿੱਤਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਪੰਨੂ ਖੋਤੇ ਦੀ ਟਰੰਪ ਦੇ ਨਾਲ ਸਿੱਧੀ ਗੱਲਬਾਤ ਹੈ। ਤੇ ਫਿਰ ਲੋਕ ਚੜ੍ਹਾਵੇ ਲੈ ਕੇ ਆਉਣ ਵੀ ਮੈਨੂੰ ਵੀ ਪੀਆਰ ਕਾਰਡ ਦਵਾ ਦੇ, ਜਾਣੀ ਕਿ ਮੈਨੂੰ ਵੀ ਗ੍ਰੀਨ ਕਾਰਡ ਮਿਲ ਜੇ, ਮੈਨੂੰ ਵੀ ਗ੍ਰੀਨ ਕਾਰਡ ਮਿਲ ਜੇ। ਬਸ ਆਹ ਲੁੱਟ ਖਸੁੱਟ ਤੋਂ ਸਿਵਾਏ ਹੋਰ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਮੈਂ ਦੋ ਤਿੰਨ ਲੋਕਾਂ ਦੀ ਜਦੋਂ ਗੱਲ ਸੁਣੀ ਅਮਰੀਕਾ ਤੋਂ, ਮੈਂ ਕਿਹਾ ਵੀ ਇੰਨੀ ਗੱਲਬਾਤ ਹੋ ਸਕਦੀ ਹੈ? ਉਹ ਕਹਿੰਦੇ ਜਿਹੜਾ 20,000 ਫੰਡ, ਜਾਣੀ ਕਿ 20,000 ਡਾਲਰ ਫੰਡ ਉੱਥੋਂ ਦੀ ਸਰਕਾਰ ਨੂੰ ਇਲੈਕਸ਼ਨ ਵੇਲੇ ਦੇ ਦਿੰਦਾ, ਉਹਦੇ ਲਈ ਕਹਿੰਦੇ ਇੱਕ ਛੋਟਾ ਜਿਹਾ ਲੈਟਰ ਪੈਡ ਇਸ਼ੂ ਕਰ ਦਿੰਦੇ ਨੇ ਵੀ ਇਹ ਸਾਡੀ ਪਾਰਟੀ ਦਾ ਵਰਕਰ ਹੈ, ਤੇ ਨਾਲ ਹੀ ਮਾੜਾ ਮੋਟਾ ਜਦੋਂ ਟੈਂਡਰ ਨਿਕਲਦੇ ਨੇ ਕੰਮਾਂ ਦੇ ਕਿਸੇ ਡਿਪਾਰਟਮੈਂਟ ਵੱਲੋਂ, ਕਹਿੰਦੇ ਉੱਥੇ ਥੋੜ੍ਹਾ ਬਹੁਤਾ ਨਾਂ ਆ ਜਾਂਦਾ, ਫਿਰ ਕੰਪਨੀਆਂ ਵਾਲੇ ਫਸ ਜਾਂਦੇ ਆ। ਜਾਣੀ ਕਿ ਇਹਨਾਂ ਦੇ ਝਾਂਸੇ ਵਿੱਚ ਆ ਕੇ ਲੁੱਟ ਖਸੁੱਟ ਹੁੰਦੀ ਹੈ। ਇਹ ਖਾਲਿਸਤਾਨ ਦੇ ਮੋਢੀ ਨੇ ਜੀ ਖੋਤੇ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਬਚ ਕੇ ਰਿਹਾ ਕਰੋ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।